ਭੈਣ ਦੀ ਉਰੇ ਕਿਹੜੇ ਅਮਰੂਦ ਲੱਗ ਰਹੇ ਨੇ, ਗੱਲ ਸੁਣਿਆ ਕਰਦੇ ਨੇ। ਹਾਂਜੀ ਦੋਸਤੋ, ਜਿਹੜੇ ਛੋਟੇ ਕਿਸਾਨ ਨੇ, ਜਿਵੇਂ ਕਿੱਲਾ 2 ਕਿੱਲੇ ਜ਼ਮੀਨ ਦੇ ਨੇ, ਵੱਡਾ ਟਰੈਕਟਰ ਨਹੀਂ ਲੈ ਸਕਦੇ, 8-10 ਲੱਖ ਰੁਪਈਆ ਨਹੀਂ ਲਾ ਸਕਦੇ, ਉਹਨਾਂ ਨੂੰ ਇੱਕ ਛੋਟੀ ਜਿਹੀ ਜੜੀ ਬੂਟੀ ਬਾਰੇ ਦੱਸਾਂਗੇ। ਆਪਾਂ ਨੂੰ ਵੱਡੇ ਟਰੈਕਟਰ ਲੈਣ ਦੀ ਲੋੜ ਹੀ ਨਹੀਂ ਹੈਗੀ, ਜਾਂ ਜਿਨ੍ਹਾਂ ਤੋਂ ਪੈਰੀਂ ਭਾਰ ਨਹੀਂ ਬੈਠਿਆ ਜਾਂਦਾ।
ਮੈਨੂੰ ਕਹਿਣਾ ਤੂੰ? ਮੈਨੂੰ ਕਹਿ ਰਿਹਾ ਤੂੰ?
ਭੈਣ ਦੀ ਉਹੀ ਕਹਿੰਦੇ ਮੈਂ ਰਵਾਜ ਨੇ ਗੱਲ ਕਰਦਾ ਹੈ। ਇਹਨੂੰ ਕਹਿੰਦਾ ਭੈਣ ਦੀ ਤੂੰ ਕਿਹੜੀਆਂ ਗਾਜਰਾਂ ਗੁੱਡੇਂਗੀ? ਅੱਗੇ ਚੱਲ, ਮੈਂ ਦਿਖਾਵਾਂ ਤੈਨੂੰ।
ਪਤਾ ਨਹੀਂ ਕੀ ਦਿਖਾਊਗਾ। ਆਹ ਕੀ ਹੈ?
ਇਹ ਕੀ ਹੈ? ਇਹ ਵੀ ਇੱਕ ਪ੍ਰਕਾਰ ਦਾ ਟਰੈਕਟਰ ਹੈ ਬਾਪੂ ਇਹ।
ਲੈ,
ਅੱਛਾ ਭੋਲੇ।
ਹਾਂ।
ਮਖੌਲ ਕਿਉਂ ਕਰੀ ਜਾਂਦਾ? ਟਰੈਕਟਰ ਉਹ ਵੀ ਐਡਾ ਕਾ।
ਆਹ ਦੇਖ, ਆਹੀ ਜਿਹੀ ਚੀਜ਼ ਰੂਟਾਵੀਟਰ ਤੇ ਹੁੰਦੀ ਹੈ ਕਿ ਨਾ? ਇਹ ਤਾਂ ਰੂਟਾਵੀਟਰ ਇਹਨੂੰ ਗੁੱਡਦਾ ਹੈ। ਆਹ ਇਹਦੇ ਹਲ ਨੇ ਬਾਪੂ।
ਅੱਛਾ।
ਜਿਵੇਂ ਆਪਾਂ ਕਾਟੀ ਪੀਟਰ ਮਾਰਦੇ ਹੁੰਦੇ ਆ।
ਕਮਾਲ ਹੈ।
ਠੀਕ ਹੈ।
ਹਾਂ।
ਇਹ ਆਹ ਇਹਦੇ ਨਾਲ ਓਲੀਆਂ ਬਣਦੀਆਂ ਨੇ, ਜਿਵੇਂ ਆਪਾਂ ਆਲੂ ਉਲੂ ਲਾਣੇ ਹੋਣ ਓਲੀਆਂ ਤੇ, ਕੋਈ ਸਬਜ਼ੀ ਲਾਣੀ ਹੈ।
ਠੀਕ ਹੈ, ਠੀਕ ਹੈ, ਖਾਲੀਆਂ ਬਣਦੀਆਂ ਨੇ।
ਤੇ ਆਹ ਇਹਦਾ ਸੁਹਾਗਾ ਹੈ।
ਆਹਾ ਹਾ, ਕਮਾਲ ਕਰੀ ਪਈ ਹੈ ਯਾਰ, ਹੱਦ ਹੋ ਗਈ।
ਜਿਵੇਂ ਆਪਣੇ ਇੱਕ ਵੱਡੇ ਟਰੈਕਟਰ ਦੇ ਸੰਦ ਹੁੰਦੇ ਨੇ, ਇਹਦੇ ਸਾਰੇ ਸੰਦ ਇਹਦੇ ਨਾਲ ਮਿਲਣਗੇ।
ਵਧੀਆ ਵਧੀਆ ਵਧੀਆ।
ਲੈ ਚਲਾ ਕੇ ਦਿਖਾਵਾਂ ਬਾਪੂ?
ਤੂੰ ਦਿਖਾ ਹੋਰ ਹੁਣ ਪੁੱਤ। ਕਮਾਲ, ਇਹ ਹੱਦ ਹੋ ਗਈ ਭੋਲਿਆ, ਤਾਂ ਹੈਗਾ ਜਮੀ ਓਏ।
ਕਿਉਂ? ਐਂ ਕਹਿੰਦੇ ਨੇ ਬਾਪੂ, ਨਵੀਆਂ ਗੁੱਡੀਆਂ ਨਵੇਂ ਪਟੋਲੇ।
ਹਾਂ, ਸਹੀ ਗੱਲ ਆ ਭੋਲੇ।
ਹੈਂ?
ਕਿੰਨਾ ਬਹੁਤ ਵਧੀਆ।
ਕਿਉਂ ਬਿਠਾਉਂਦਾ ਪੋਲਾ?
ਮੈਂ ਕਹਿੰਦਾ ਭੋਲਿਆ, 2-3 ਕਿੱਲੇ ਵਾਲਿਆਂ ਨੂੰ ਤਾਂ ਬਹੁਤ ਵਧੀਆ ਫੱਬਿਆ ਟਰੈਕਟਰ ਹੀ ਆ, ਸਮਝ ਲੈ ਇਹ।
ਕਿਉਂ ਬਾਪੂ?
ਹਾਂ ਹਾਂ,
ਜੇ ਕਿਤੇ ਇਹੋ ਜਿਹੇ ਤੋਤੇ ਜੇ ਤੇਰੇ ਟਾਈਮ ਚੱਲ ਪਾਂਦੇ, ਤੇਰੇ ਗੋਡੇ ਪਵਾਉਣ ਦੀ ਲੋੜ ਨਹੀਂ ਤੀ।
ਸਹੀ ਗੱਲ ਆ ਪੁੱਤ।
ਫਿਰ
ਹੋਰ ਖਰਚਾ ਬਚ ਜਾਂਦਾ।
ਉਹ ਮੇਰਾ ਤਾਂ ਬਲਦਾਂ ਦੇ ਮਗਰ ਫਿਰਦੇ ਤੇ ਗੋਡੇ ਘੁੰਮ ਗਏ।
ਉਹੀ ਤਾਂ ਗੱਲ ਹੈ ਬਾਪੂ।
ਆ
ਲੈ ਵੀ ਜਿਹੜੇ ਦੋਸਤ ਮਿੱਤਰ ਆ, ਜਾਣੀ ਕਿ ਸਬਜ਼ੀ ਦਾ ਕੰਮ ਕਰਦੇ ਨੇ, ਉਹਨਾਂ ਵਾਸਤੇ ਤਾਂ ਇੱਕ ਇਹ ਤੋਹਫਾ ਹੈ। ਕਿਸੇ ਦੀ ਤਾਂ ਢੂਈ ਦੁਖਦੀ ਹੈ, ਕਿਸੇ ਦੇ ਗੋਡੇ ਦੁਖਦੇ ਨੇ, ਕਿਸੇ ਤੋਂ ਪੈਰੀਂ ਭਾਰ ਨਹੀਂ ਬੈਠਿਆ ਜਾਂਦਾ, ਉਹਨਾਂ ਵਾਸਤੇ ਤਾਂ ਇਹ ਬਹੁਤ ਵਧੀਆ ਚੀਜ਼ ਹੈ ਵੀ ਜਾਣੀ ਕਿ ਆਪਣਾ ਟਰੈਕਟਰ ਨਹੀਂ ਮੁੜਦਾ ਹੁੰਦਾ, ਛੋਟੀ ਕਿਆਰੀ ਹੁੰਦੀ ਹੈ ਸਬਜ਼ੀ ਦੀ, ਕਿਤੇ ਵੀ ਆਪਾਂ ਇਹਨੂੰ ਲਿਜਾ ਸਕਦੇ ਹਾਂ। ਵੱਡੇ ਟਰੈਕਟਰ ਵਾਂਗੂ ਸਾਰੇ ਸੰਦ ਨੇ ਤੇ ਇਹਦੀ ਕੀਮਤ ਵੀ ਕੋਈ ਖਾਸ ਨਹੀਂ ਬਾਈ, ਆਪਾਂ 100 ਦੇ ਲੱਖ ਲੱਖ ਰੁਪਏ ਦੇ ਮੋਬਾਈਲ ਚੱਕੀ ਫਿਰਦੇ ਹਾਂ। ਇਹ ਸਾਰਾ ਇਹਦਾ ਲਗਭਗ 40,000 ਰੁਪਏ ਦਾ ਪ੍ਰੋਜੈਕਟ ਹੈ।
ਆ ਸਾਰੇ
40,000 ਦਾ?
ਹੋਰ ਬਾਪੂ, ਸਾਰਾ ਸਮਾਨ ਮਿਲੂ ਇਹਦੇ ਨਾਲ ਟੋਟਲ।
ਆ ਸਾਰਾ ਸਮਾਨ ਵੀ ਨਾਲ ਹੀ ਮਿਲੂ?
ਠੀਕ ਹੈ, ਫਿਰ ਤਾਂ ਕੋਈ ਮਹਿੰਗਾ ਨਹੀਂ ਪੁੱਤ ਇਹ। 4-5 ਕਿੱਲੇ ਵਾਲਿਆਂ ਨੂੰ ਤਾਂ ਬਹੁਤ ਵਧੀਆ, 3 ਕਿੱਲੇ ਵਾਲਿਆਂ ਨੂੰ ਇਹ।
ਤੇ ਜਿਹੜੇ ਮੇਰੇ ਵੀਰਾਂ ਨੂੰ ਇਹ ਚੀਜ਼ ਦੀ ਲੋੜ ਹੈ, ਸਬਜ਼ੀ ਦਾ ਕੰਮ ਕਰਦੇ ਨੇ, ਇਹ ਥੱਲੇ ਜਿਹੜਾ ਨੰਬਰ ਦਿੱਤਾ ਹੋਇਆ, ਇਹ 'ਤੇ ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ ਤੇ ਬਾਈਆਂ ਨੂੰ ਮਿਲ ਸਕਦੇ ਹੋ ਜੀ। ਧੰਨਵਾਦ।